ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਅੱਜ ਆਪਾਂ ਗੱਲ ਕਰਦੇ ਹਾਂ ਸੀਡ ਤੇ। ਫਸਲ ਲਈ ਆਪਾਂ ਨੂੰ ਸੀਡ ਦੀ ਬਹੁਤ ਜ਼ਰੂਰੀ ਹੁੰਦੀ ਆ। ਚੰਗਾ ਸੀਡ ਦੀ ਭਾਲ ਦੇ ਵਿੱਚ ਹਰ ਇੱਕ ਕਿਸਾਨ ਹੁੰਦਾ ਵੀ ਆਪਾਂ ਨੂੰ ਚੰਗਾ ਸੀਡ ਮਿਲੇ। ਜਿਹੜੇ ਉੱਚ ਕੁਆਲਿਟੀ ਦੇ ਸੀਡ ਨੇ ਜਾਂ ਨਵੇਂ ਸੀਡ ਨੇ, ਉਹ ਆਪਾਂ ਥੋੜ੍ਹੀ ਮਾਤਰਾ ਦੇ ਵਿੱਚ ਲੈ ਕੇ ਲਾ ਕੇ ਅਗਲੇ ਸਾਲ ਨੂੰ ਉਹਦਾ ਸੀਡ ਬਣਾਈਏ, ਠੀਕ ਆ। ਜੇ ਉਹ ਕਿਸੇ ਮੇਰੇ ਵੀਰ ਨੇ ਚੱਲਦਾ ਸੀਡ ਲੈਣਾ ਹੁੰਦਾ ਹੈਗਾ, ਜੋ ਝਾੜ ਦਿੰਦੇ ਹੋਏ, ਜਿਸ ਤਰ੍ਹਾਂ ਚੌਥੀ, ਪੰਜਵੀਂ ਜਾਂ ਛੇਵੀਂ ਜਨਰੇਸ਼ਨ, ਤਾਂ ਉੱਥੇ ਆਪਾਂ ਨੂੰ ਉਹ ਸੀਡਾਂ ਦੀ, ਜੋ ਵੀ ਸੀਡ ਦੀ ਚੋਣ ਕਰਨੀ ਆ, ਉਹ ਖੜ੍ਹੀ ਵੱਲ ਤੇ ਚੋਣ ਹੋਵੇ। ਜਦੋਂ ਫਸਲ ਦੀ, ਆਲੂ ਦੀ ਖੜ੍ਹੀ ਵੱਲ ਆ ਗਈ, ਉਦੋਂ ਉਹ 'ਤੇ ਚੋਣ ਕਰੀਏ ਆਪਾਂ। ਉਦੋਂ ਚੁਣਿਆ ਹੋਇਆ ਸੀਡ ਆਪਾਂ ਨੂੰ ਵਧੀਆ ਝਾੜ ਦਿੰਦਾ ਹੈਗਾ, ਕਿਉਂਕਿ ਉਦੋਂ ਉਸ ਦੀ ਵੱਲ ਆ ਜਿਹੜੀ, ਉਹ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਇਹਦਾ ਪੱਤਾ ਕਿਸ ਤਰ੍ਹਾਂ ਦਾ, ਕੋਈ ਬਿਮਾਰੀ ਤਾਂ ਨਹੀਂ, ਬਿਮਾਰੀ ਰਹਿਤ ਫਸਲ ਦਾ ਸਾਰੀ ਜਾਣਕਾਰੀ ਆਪਾਂ ਨੂੰ ਖੜ੍ਹੀ ਫਸਲ ਤੇ ਮਿਲ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਮੰਨ ਲਓ ਵੀ ਉਦੋਂ ਜਿਸ ਵੀਰ ਤੋਂ ਵੀ ਆਪਾਂ ਲੈਣਾ ਗਾ, ਉਦੋਂ ਆਪਾਂ ਉਹਦੇ ਨਾਲ ਓਕੇ ਕਰਕੇ ਤੇ ਉਸ ਖੇਤ ਦੇ ਵਿੱਚੋਂ ਆਪਾਂ ਬੀਜ ਕਢਵਾਈਏ ਤੇ ਫਸਲ ਲਈ ਆਪਾਂ ਉਹ ਚੁਣੀਏ, ਕਿਉਂਕਿ ਇਸ ਟਾਈਮ ਤੇ ਚੁਣਿਆ ਹੋਇਆ ਵੀ ਜਦੋਂ ਹੁਣ ਇਸ ਟਾਈਮ ਖੇਤਾਂ ਦੀਆਂ ਵੱਲਾਂ, ਫਸਲ ਦੀ ਵੱਲ ਆ ਜਿਹੜੀ, ਉਹ ਕਟਾਈ ਹੋਈ ਹੁੰਦੀ ਆ। ਆਪਾਂ ਨੂੰ ਹੁਣ ਇਸ ਖੇਤ ਦੇ ਵਿੱਚ ਆਪਾਂ ਨੂੰ ਕੁਛ ਵੀ ਨਹੀਂ ਪਤਾ, ਜੇ ਨਹੀਂ ਦੇਖੀ ਹੋਈ, ਵੀ ਕੀ ਇਸ ਦੀ ਫਸਲ ਇਹ ਕੀ ਰੋਗ ਤੋਂ ਰਹਿਤ ਸੀ ਜਾਂ ਇਸ ਦੀ ਗਰੋਥ ਚੰਗੀ ਸੀ, ਕੋਈ ਵਾਇਰਸ ਤਾਂ ਨਹੀਂ ਸੀ। ਉਹ ਆਪਾਂ ਨੂੰ ਇਸ ਟਾਈਮ ਤੇ ਕੁਛ ਵੀ ਨਹੀਂ ਪਤਾ ਲੱਗਦਾ, ਕਿਉਂਕਿ ਤਕਰੀਬਨ ਆਲੂ ਸਾਈਜ਼ ਤਾਂ ਬਣਾ ਜਾਂਦਾ ਹੈਗਾ, ਪਰ ਜੋ ਸੀਡ ਵਾਸਤੇ ਆ, ਉਹਦੀ ਚੋਣ ਕਰਨੀ ਇਸ ਤਰ੍ਹਾਂ ਬਾਹਲੀ ਸਹੀ ਗੱਲ ਨਹੀਂ ਹੁੰਦੀ। ਇਸ ਕਰਕੇ ਜੋ ਵੀ ਆਪਾਂ ਆਲੂ ਦਾ ਸੀਡ ਰੱਖਣਾ ਗਾ, ਉਹ ਆਪਾਂ ਖੜ੍ਹੀ ਫਸਲ ਨੂੰ ਦੇਖ ਕੇ, ਉਸ ਨੂੰ ਪਰਖ ਕੇ, ਉਸ ਤੋਂ ਬਾਅਦ ਉਹਦੀ ਚੋਣ ਕਰੀਏ। ਉਸ ਨਾਲ ਆਪਣੇ ਖਰਚੇ ਵੀ ਘਟਦੇ ਨੇ ਤੇ ਆਪਣੀ ਆਮਦਨ ਦੇ ਵਿੱਚ ਵੀ ਵਾਧੇ ਹੁੰਦੇ ਨੇ। ਸਾਰੇ ਵੀਰਾਂ ਨੂੰ ਇਹੀ ਅਪੀਲ ਆ ਵੀ ਜੋ ਫਸਲ ਦਾ ਸੀਡ ਆਪਾਂ ਨੇ ਆਲੂ ਦੀ ਫਸਲ ਦਾ ਸੀਡ ਰੱਖਣਾ, ਤਾਂ ਉਹ ਖੜ੍ਹੀਆਂ ਵੱਲਾਂ ਨੂੰ ਦੇਖ ਕੇ, ਉਹਨਾਂ ਨੂੰ ਚੈੱਕ ਕਰਕੇ ਉਦੋਂ ਬਾਅਦ ਰੱਖੀਏ ਤੇ ਫੇਰ ਹੀ ਫਸਲ ਆ ਜਿਹੜੀ ਉਹ ਸਹੀ ਆਪਾਂ ਨੂੰ ਝਾੜ ਦਊਗੀ, ਜੇ ਉਹਦਾ ਬੀਜ ਚੰਗਾ ਹੈਗਾ, ਬੀਜ ਪੱਖੋਂ। ਧੰਨਵਾਦ ਜੀ।